ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ 7th ਕਲਾਸ ਦਾ ਪਹਿਲੇ ਚੈਪਟਰ ਸੰਪੂਰਨ ਸੰਖਿਆਵਾਂ ਦੀ ਵੀਡੀਓ ਲੈ ਕੇ ਆਏ ਹਾਂ। ਇੱਥੇ ਆਪਾਂ ਪੜ੍ਹਾਂਗੇ ਸੰਪੂਰਨ ਸੰਖਿਆਵਾਂ ਕੀ ਹੁੰਦੀਆਂ ਨੇ, ਠੀਕ ਹੈ। ਸਭ ਤੋਂ ਪਹਿਲਾਂ ਸੰਪੂਰਨ ਸੰਖਿਆਵਾਂ ਤੋਂ ਪਹਿਲਾਂ ਆਪਾਂ ਥੋੜ੍ਹਾ ਜਾਣ ਲਈਏ ਪ੍ਰਕਿਰਤਿਕ ਸੰਖਿਆ ਕੀ ਹੁੰਦੀਆਂ ਨੇ। ਪ੍ਰਕਿਰਤਿਕ ਸੰਖਿਆ ਕਿਹੜੀਆਂ ਹੁੰਦੀਆਂ ਨੇ? ਜਿਹੜੀ ਆਪਾਂ ਨਾਰਮਲ ਗਿਣਤੀ ਪੜ੍ਹਦੇ ਹਾਂ, 1, 2, 3, 4, ਅੱਗੇ ਚੱਲਦੀ ਰਹਿੰਦੀ ਹੈ, ਠੀਕ ਹੈ। ਦੂਜੇ ਨੰਬਰ ਤੇ ਆ ਗਈਆਂ ਪੂਰਨ ਸੰਖਿਆਵਾਂ। ਪੂਰਨ ਸੰਖਿਆਵਾਂ ਕਿਹੜੀਆਂ ਨੇ? ਜਦੋਂ ਆਹ ਗਿਣਤੀ ਦੇ ਨਾਲ ਇੱਕ ਜ਼ੀਰੋ ਨਾਲ ਲੱਗ ਜਾਵੇ, ਠੀਕ ਹੈ, ਉਹਨੂੰ ਕਹਿੰਦੇ ਆ ਪੂਰਨ ਸੰਖਿਆਵਾਂ। ਹੁਣ ਆ ਜਾਓ ਸੰਪੂਰਨ ਸੰਖਿਆਵਾਂ। ਸੰਪੂਰਨ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਜਿਨ੍ਹਾਂ ਵਿੱਚ 1, 2, 3, 4 ਪੂਰਨ ਸੰਖਿਆਵਾਂ ਤਾਂ ਹੁੰਦੀਆਂ ਨੇ, ਪਰ ਇਹਦੇ ਵਿੱਚ ਇਹਨਾਂ ਦਾ ਮਾਈਨਸ ਵੀ ਜਾਂ ਰਿਣਾਤਮਕ ਵੀ ਇਹਨਾਂ ਵਿੱਚ ਐਡ ਹੋ ਜਾਂਦਾ, ਜਿਵੇਂ -1, -2, -3, -4, -5, ਇਹ ਪਿੱਛੇ ਚੱਲਦਾ ਰਹਿੰਦਾ, ਠੀਕ ਹੈ। ਹੁਣ ਆਪਾਂ ਸੰਖਿਆ ਰੇਖਾ ਤੇ ਥੋੜ੍ਹਾ ਦਰਸਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ 0, ਫਿਰ 1, ਫਿਰ 2, ਫਿਰ 3, ਫਿਰ 4, ਅਪ ਟੂ ਅੱਗੇ, ਠੀਕ ਹੈ। ਇੱਧਰ -1, -2, -3। ਇਸ ਗੱਲ ਦਾ ਧਿਆਨ ਰੱਖਣਾ ਕਿ ਜੇਕਰ 0 ਤੋਂ ਪਲੱਸ ਲਈ ਇਹ ਦੂਰ ਜਾਂਦਾ ਜਾਊ ਤਾਂ ਇਹ ਵੱਡਾ ਹੁੰਦਾ ਜਾਊ ਅੱਖਰ, ਤੇ 0 ਤੋਂ ਜੇਕਰ ਮਾਈਨਸ ਨਾਲ ਲੱਗਿਆ, ਰਿਣਾਤਮਕ ਆ, ਉਹ ਜਿੰਨਾ ਦੂਰ ਹੁੰਦਾ ਜਾਊ ਉਹ ਛੋਟਾ ਹੁੰਦਾ ਜਾਊ, ਠੀਕ ਹੈ। ਉਹ ਛੋਟਾ ਹੁੰਦਾ ਜਾਊ, ਇੱਧਰ ਇਹ ਵੱਡਾ ਹੁੰਦਾ ਜਾਊ। ਤਾਂ ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਪਲੱਸ ਮਾਈਨਸ ਸਿੱਖਣਾ। ਆਪਣੇ ਸੰਪੂਰਨ ਸੰਖਿਆਵਾਂ ਚੈਪਟਰ ਦੇ ਵਿੱਚ ਸੰਖਿਆਵਾਂ ਦਾ ਪਲੱਸ ਮਾਈਨਸ, ਠੀਕ ਹੈ, ਗੁਣਾ ਤੇ ਭਾਗ ਸਿੱਖਾਂਗੇ। ਇੱਥੇ ਦੇਖੋ 17 ਆ। ਇਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਤੁਹਾਨੂੰ ਚਿੰਨ੍ਹਾਂ ਬਾਰੇ ਦੱਸਦਾ। ਜਦੋਂ ਆਪਾਂ ਜੋੜ ਕਰਦੇ ਹਾਂ, ਦੋ ਤਰ੍ਹਾਂ ਨਾਲ ਆਪਾਂ ਜੋੜ ਕਰਾਂਗੇ। ਇੱਕੋ ਜਿਹੇ ਚਿੰਨ੍ਹ ਵਾਲੀਆਂ ਦੋ ਸੰਪੂਰਨ ਸੰਖਿਆਵਾਂ ਦਾ ਜੋੜ, ਮਤਲਬ ਜੇਕਰ ਦੋਨੋਂ ਪਲੱਸ ਦੀਆਂ ਹੋਣ। ਇਹ ਤਾਂ ਬਹੁਤ ਹੀ ਈਜ਼ੀ ਹੈ, ਠੀਕ ਹੈ। 10 ਤੇ 23 ਹੋ ਗਿਆ 33, ਇਹ ਹੋ ਗਿਆ ਤੁਹਾਡਾ 29 ਤੇ ਇਹ ਵੀ 29। ਇਹ ਤਾਂ ਅਸੀਂ ਇੱਕੋ ਚਿੰਨ੍ਹਾਂ ਦਾ ਮਤਲਬ ਹੁੰਦਾ ਇੱਕੋ ਸਾਈਨ, ਇਹਦਾ ਵੀ ਪਲੱਸ ਆ, ਜਿਹਦੇ ਅੱਗੇ ਨਹੀਂ ਹੁੰਦਾ ਕੁਛ ਉਹਦੇ ਅੱਗੇ ਵੀ ਪਲੱਸ ਹੁੰਦਾ, ਠੀਕ ਹੈ। ਇਹ ਤਾਂ ਈਜ਼ੀ ਸੀ। ਜਦੋਂ ਵੱਖ-ਵੱਖ ਚਿੰਨ੍ਹਾਂ ਵਾਲੀਆਂ ਸੰਖਿਆਵਾਂ ਦਾ ਜੋੜ ਹੁੰਦਾ, ਜੇਕਰ ਦੇਖੋ ਵੱਖ-ਵੱਖ ਚਿੰਨ੍ਹਾਂ ਵਾਲੀਆਂ ਸੰਪੂਰਨ ਸੰਖਿਆਵਾਂ ਜੋੜ ਕਿਵੇਂ ਕਰਾਂਗੇ, ਇੱਥੇ ਤੁਹਾਨੂੰ ਸਾਈਨ ਦਾ ਧਿਆਨ ਰੱਖਣਾ ਪਊ। ਜਿਵੇਂ ਇੱਥੇ -50, ਇੱਥੇ ਪਲੱਸ ਵੀ ਹੈ, ਇੱਥੇ ਮਾਈਨਸ ਵੀ ਹੈ, ਠੀਕ ਹੈ। ਇਹ ਪਲੱਸ ਮਾਈਨਸ ਕੀ ਹੋ ਜਾਣਗੇ? ਪਲੱਸ ਮਾਈਨਸ ਮਾਈਨਸ 32। ਹੁਣ ਇਹ ਮਾਈਨਸ ਮਾਈਨਸ ਕੀ ਹੋ ਗਿਆ?
82, ਸਾਈਨ ਮਾਈਨਸ ਦਾ, ਠੀਕ ਹੈ। ਥੋੜ੍ਹਾ ਜਿਹਾ ਇਹ 'ਤੇ ਗੌਰ ਕਰਾਂ। ਦੇਖੋ, ਜੇਕਰ ਪਲੱਸ ਪਲੱਸ ਆ ਤਾਂ ਚਿੰਨ੍ਹ ਵਿਚਾਰੇ ਨਹੀਂ ਜਾਣਗੇ, ਮਤਲਬ ਜੇਕਰ ਪਲੱਸ ਆ ਫਿਰ ਤਾਂ ਆਪਾਂ ਨੂੰ ਕੁਛ ਨਹੀਂ ਕਰਨਾ, ਸਿੱਧਾ ਆਨਸਰ। ਜੇਕਰ ਇੱਕ ਪਲੱਸ ਦਾ ਇੱਕ ਮਾਈਨਸ ਦਾ ਤਾਂ ਚਿੰਨ੍ਹ ਵਿਚਾਰੇ ਨਹੀਂ ਜਾਣੇ ਤੇ ਉੱਤਰ ਵਿੱਚ ਵੱਡੀ ਸੰਖਿਆ ਦਾ ਚਿੰਨ੍ਹ ਲਗਾ ਦਿੱਤਾ ਜਾਵੇਗਾ। ਜਿਵੇਂ ਆਹ ਪਲੱਸ ਆ 10, ਠੀਕ ਹੈ, ਇਹ ਵੱਡੀ ਹੈ 10, ਪਲੱਸ ਮਾਈਨਸ ਮਾਈਨਸ 6। ਹੁਣ ਇਹਨਾਂ ਦਾ ਅੰਤਰ ਮਤਲਬ ਇਹਨਾਂ ਦਾ ਮਾਈਨਸ ਕਰ ਦਾਂਗੇ, ਕਿੰਨਾ ਆ ਗਿਆ? 4, ਠੀਕ ਹੈ। ਵੱਡੀ ਕਿਹੜੀ ਰਕਮ 'ਚ? 10, 10 ਦਾ ਸਾਈਨ ਪਲੱਸ ਹੀ ਹੁੰਦਾ ਤਾਂ ਪਲੱਸ, ਠੀਕ ਹੈ। ਇਹ ਧਿਆਨ ਰੱਖਣਾ, ਪਲੱਸ ਮਾਈਨਸ ਜੇਕਰ ਹੁਣ ਤਾਂ ਕਰਨਾ ਮਾਈਨਸ ਹੀ ਪਊਗਾ, ਠੀਕ ਹੈ, ਪਰ ਚਿੰਨ੍ਹ ਨਹੀਂ ਵਿਚਾਰੇ ਜਾਣੇ, ਠੀਕ ਹੈ। ਉੱਤਰ ਵਿੱਚ ਵੱਡੀ ਸੰਖਿਆ ਦਾ ਸਾਈਨ ਲੱਗ ਗਈ, ਵੱਡੀ ਸੰਖਿਆ 10 ਸੀ, ਜੇ ਇਹਦੇ ਨਾਲ ਮਾਈਨਸ ਹੁੰਦਾ ਤਾਂ ਇਹਦੇ ਨਾਲ ਮਾਈਨਸ ਲੱਗ ਜਾਣਾ ਸੀ। ਹੁਣ ਦੇਖੋ, ਜੇਕਰ ਦੋਨੋਂ ਮਾਈਨਸ ਹੋਣ, ਚਿੰਨ੍ਹ ਨੂੰ ਵਿਚਾਰੇ ਬਿਨਾਂ ਜੋੜੋ। ਪਹਿਲਾਂ ਤਾਂ ਚਿੰਨ੍ਹ ਨੂੰ ਦੇਖੋ, ਇੱਥੇ ਮਾਈਨਸ ਆ 10। ਹੁਣ ਇਹ ਕੀ ਹੈ, ਬਰੈਕਟ ਦਾ ਮਤਲਬ ਹੁੰਦਾ ਗੁਣਾ, ਪਲੱਸ ਮਾਈਨਸ ਮਾਈਨਸ 4। ਹੁਣ ਦੋਨੋਂ ਮਾਈਨਸ ਨੇ, ਦੋਨੋਂ ਮਾਈਨਸ ਨੇ, ਪਹਿਲਾਂ ਸਿੱਧਾ ਜੋੜ ਕਰ ਦਿਓ, ਕਿੰਨਾ ਬਣ ਗਿਆ? 14। ਤੇ ਵਿਚਾਰੇ ਬਿਨਾਂ ਜੋੜ, ਉੱਤਰ ਵਿੱਚ ਮਾਈਨਸ ਦਾ ਚਿੰਨ੍ਹ ਲਗਾ ਦਿਓ, ਕੁਛ ਨਹੀਂ ਕਰਨਾ, ਸਿੱਧਾ ਮਾਈਨਸ ਦਾ ਨਿਸ਼ਾਨ ਲਗਾਉਣਾ, ਇਹ ਤੁਹਾਡਾ ਆਨਸਰ ਆ ਗਿਆ। ਇਹਦਾ ਜ਼ਿਆਦਾ ਸਕਰੀਨਸ਼ਾਟ ਲੈ ਲਿਓ, ਵੈਸੇ ਬੁੱਕ 'ਚ ਵੀ ਲਿਖਿਆ ਹੋਇਆ, ਤਾਂ ਇੱਕ ਵਾਰ ਦੇਖ ਲਓ। ਹੁਣ ਆ ਜਾਓ ਉਸੇ ਸਵਾਲ ਤੇ। ਇੱਥੇ 17 ਸੀ, ਮਾਈਨਸ ਮਾਈਨਸ ਪਲੱਸ 12। ਹੁਣ ਦੋਨੋਂ ਪਲੱਸ ਦੇ ਆ ਗਏ ਤਾਂ ਆਪਾਂ ਨੂੰ ਬੜਾ ਸੋਚਣ ਦੀ ਲੋੜ ਨਹੀਂ, 29 ਆਨਸਰ। ਹੁਣ ਇਹ ਜਿਹੜੇ ਮੋਡੂਲਸ, ਵੈਸੇ ਤੁਸੀਂ ਇਹ ਕਲਾਸ 'ਚ ਆਪਣੇ ਵਾਲਾ ਇਹ 'ਤੇ ਧਿਆਨ ਨਹੀਂ ਦੇਣਾ। ਇਹ ਬਾਕਸ ਦੇ ਵਿੱਚ ਜੇਕਰ -21 ਨੂੰ ਕੱਢਾਂਗੇ ਤਾਂ ਬਾਹਰ 1 ਹੀ ਰਹਿ ਜੂਗਾ, ਠੀਕ ਹੈ, 21। ਇੱਥੇ -9, ਕਿੰਨਾ ਰਹਿ ਗਿਆ? 12, ਠੀਕ। ਹੁਣ ਇੱਥੇ ਲੱਗੇ ਹੋਏ ਨੇ 27 ਚੋਂ 18 ਪਹਿਲਾਂ ਮਾਈਨਸ ਕਰੋ, ਕਿੰਨਾ ਆ ਗਿਆ? 9 ਪਲੱਸ ਇੱਥੇ ਮਾਈਨਸ ਤਾਂ ਸਿੱਧਾ 9 ਹੀ ਰਹਿ ਜੂ, ਕਿੰਨਾ ਆ ਗਿਆ ਆਨਸਰ? 18, ਠੀਕ। ਸੌਖਾ ਹੀ ਸੀ। ਇਹ ਤੁਸੀਂ ਆਪ ਕਰਿਓ ਕਿਹੜਾ ਵੱਡਾ ਕਿਹੜਾ ਛੋਟਾ, ਠੀਕ ਹੈ। ਅੱਗੇ ਇਹਦੇ ਵਿੱਚ ਸੰਪੂਰਨ ਸੰਖਿਆਵਾਂ ਦੇ ਗੁਣ ਹੁੰਦੇ ਨੇ, ਕਰਮ ਵਟਾਂਦਰਾ ਗੁਣ, ਠੀਕ ਹੈ। ਮੈਂ ਸਾਰਿਆਂ ਦੇ ਇਕੱਠੇ ਲਿਖਤੇ, ਜੋੜ ਲਈ, ਘਟਾਓ ਲਈ, ਗੁਣਾ ਲਈ, ਭਾਗ ਲਈ। ਦੇਖੋ, ਜੋੜ ਲਈ ਕਰਮ ਵਟਾਂਦਰਾ ਗੁਣ ਕਿਵੇਂ ਆ? ਜੇਕਰ 4 ਦੋ ਸੰਖਿਆਵਾਂ ਨੇ, 4 1 -5, ਇਹਨਾਂ ਦੋਨਾਂ ਨੂੰ ਜੋੜੋ। ਮੰਨ ਲਓ A ਤੁਹਾਨੂੰ ਦਿੱਤਾ ਹੋਇਆ 4, B ਤੁਹਾਨੂੰ ਦਿੱਤਾ ਹੈ -5, 4 ਪਲੱਸ -5 ਕਿੰਨਾ ਆ ਗਿਆ? 4 ਪਲੱਸ ਮਾਈਨਸ ਮਾਈਨਸ 5 ਕਿੰਨਾ ਆ ਗਿਆ? 4 ਚੋਂ 5 ਕੱਢੇ, ਛੋਟੇ ਤੋਂ ਵੱਡਾ ਕੱਢਣਾ ਨਾ, -1। ਹੁਣ ਜੇਕਰ B 'ਚ A ਜੋੜਦੇ ਹਾਂ, 5 ਤੇ 5 ਚ 4, ਤਾਂ ਵੀ -1, ਦੋਨੋਂ ਬਰਾਬਰ ਆ ਗਏ। ਤਾਂ ਇਹਦੇ ਵਿੱਚ ਕਰਮ ਵਟਾਂਦਰਾ ਗੁਣ ਲੱਗਦਾ, ਘਟਾਓ ਵਿੱਚ ਨਹੀਂ ਲੱਗਦਾ। ਠੀਕ ਹੈ, ਕਿਉਂ ਨਹੀਂ ਲੱਗਦਾ, ਇੱਕ ਵਾਰੀ ਇਹ ਵੀ ਦੇਖ ਲਓ। 4 ਦੇ ਵਿੱਚ ਆਪਾਂ ਨੇ ਮਾਈਨਸ ਕਰਨਾ -5, ਤਾਂ ਮਾਈਨਸ ਮਾਈਨਸ ਪਲੱਸ ਹੋ ਗਿਆ, ਆਨਸਰ ਆ ਗਿਆ 9। ਹੁਣ ਜੇਕਰ b ਚੋਂ ਮਾਈਨਸ ਕਰਾਂਗੇ 4 ਤਾਂ -9, ਇੱਥੇ ਪਲੱਸ ਸੀ ਇੱਥੇ ਮਾਈਨਸ, ਤਾਂ ਇੱਥੇ ਨਹੀਂ ਲੱਗਣਾ। ਠੀਕ, ਐਵੇਂ ਹੀ ਕੀ ਕਰਨਾ, ਜਿਹੜਾ ਗੁਣਾ ਜੇਕਰ 4 ਨੂੰ ਮੈਂ -5 ਨਾਲ ਗੁਣਾ ਕਰਦਾ -20, ਜੇਕਰ -5 ਨੂੰ 4 ਨਾਲ ਗੁਣਾ ਕਰਦਾ ਤੇ -20, ਦੋਨੋਂ ਬਰਾਬਰ, ਤਾਂ ਇਹਦੇ ਵਿੱਚ ਵੀ ਕਰਮ ਵਟਾਂਦਰਾ ਗੁਣ ਲੱਗਦਾ, ਭਾਗ 'ਚ ਨਹੀਂ ਲੱਗਦਾ। ਸਿੰਪਲ ਤੁਸੀਂ ਯਾਦ ਰੱਖੋ। ਠੀਕ ਹੈ, ਇਹਦੇ ਵਿੱਚ ਤਿੰਨ ਸੰਖਿਆਵਾਂ ਹੋਣਗੀਆਂ, ਜੇਕਰ 4, 5, 6। ਠੀਕ ਹੈ, ਪਹਿਲਾਂ ਇੱਕ ਸੰਖਿਆ ਨੂੰ ਲਿਖ ਲਾਂਗੇ 4, b plus c, 5 ਤੇ 6 11, ਕਿੰਨਾ ਰਹਿ ਗਿਆ? 14 ਹੋ ਗਿਆ, ਬਰਾਬਰ। ਇਹਦੇ ਵਿੱਚ ਪਹਿਲਾਂ ਪਹਿਲੇ ਦੋ ਨੂੰ ਜੋੜਾਂਗੇ, 9 ਪਲੱਸ ਪਿੱਛੇ ਨੂੰ 6, 9 ਤੇ 6 15 ਤੇ 15 ਆਉਣਾ ਸੀ। ਠੀਕ ਹੈ, ਇਹ ਵੀ ਬਰਾਬਰ। ਸਹਿਚਾਰਤਾ ਦਾ ਗੁਣ ਵੀ ਜੋੜ ਵਿੱਚ ਲੱਗੂ, ਘਟਾਓ ਵਿੱਚ ਨਹੀਂ ਲੱਗਦਾ, ਗੁਣਾ ਵਿੱਚ ਲੱਗੂ, ਭਾਗ ਵਿੱਚ ਨਹੀਂ ਲੱਗਦਾ। ਠੀਕ, ਅੱਗੇ ਆ ਗਿਆ ਜੋੜਾਤਮਕ ਉਲਟ। ਜੋੜਾਤਮਕ ਉਲਟ ਦਾ ਮਤਲਬ ਹੁੰਦਾ ਕਿ ਇਹਦੇ ਵਿੱਚ ਕਿਸੇ ਸੰਖਿਆ ਵਿੱਚ ਕੀ ਜੋੜੀਏ ਕਿ ਉਹ 0 ਆ ਜੇ। ਹੁਣ 4 ਵਿੱਚ ਕੀ ਜੋੜਾਂਗੇ ਆਪਾਂ, ਪਤਾ ਹੀ ਹੈ, ਜੇਕਰ ਪਲੱਸ ਦਾ ਤਾਂ ਮਾਈਨਸ ਜੋੜਾਂਗੇ, ਪਲੱਸ ਦਾ ਮਾਈਨਸ ਜੋੜਾਂਗੇ, ਜੇਕਰ ਮਾਈਨਸ ਦਾ ਤਾਂ ਆਪਾਂ ਪਲੱਸ ਜੋੜਾਂਗੇ, ਤਾਂ ਹੀ 0 ਹੋਊ। ਠੀਕ, ਸੌਖਾ ਸੀ। ਗੁਣਾਤਮਕ ਉਲਟ ਕਿ ਇਹਦੇ ਵਿੱਚ ਕੀ ਜੋੜੀਏ ਕਿ 1 ਆਵੇ। 4 ਗੁਣਾ ਇਹਨਾਂ ਜੋੜਾਂ 1/4। ਹਮੇਸ਼ਾ ਜਦੋਂ ਵੀ ਕੋਈ ਸੰਖਿਆ ਲਿਖੀ ਹੋਵੇ ਉੱਪਰ ਉਹਦਾ ਉਲਟ ਕਰ ਦਿਓ, ਇਹਦੇ ਨਾਲ 4 ਨਾਲ 4 ਕੱਟ ਜੂ, -5 ਨਾਲ -5 ਕੱਟ ਜੂ, ਤੁਹਾਡਾ ਇੱਕ ਆਨਸਰ ਆ ਜੂ। ਠੀਕ, ਹੋਪ ਤੁਹਾਨੂੰ ਇਹ ਸਮਝ ਲੱਗ ਗਿਆ ਹੋਊ ਗੁਣ। ਅੱਗੇ ਆਪਾਂ ਇਹ ਚੈਪਟਰ ਦੇ ਕੁਝ ਸਵਾਲ ਕਰਦੇ ਹਾਂ। ਠੀਕ ਹੈ, ਜਿਵੇਂ ਪਹਿਲਾ ਸਵਾਲ ਹੈ -25 ਪਲੱਸ 21। ਦੇਖੋ ਇੱਥੇ ਮਾਈਨਸ ਵੱਡਾ, ਪਲੱਸ ਮਾਈਨਸ ਮਾਈਨਸ ਹੋਊ। ਠੀਕ, ਸਿੱਧਾ ਮਾਈਨਸ ਕਰੋ ਪਹਿਲਾਂ, 25 ਚੋਂ 21 ਕੱਢੇ 4। ਦੂਜੇ ਨੰਬਰ ਤੇ ਆਪਾਂ ਦੇਖਣਾ ਕਿ ਵੱਡੀ ਸੰਖਿਆ ਕਿਹੜੀ ਹੈ, ਮਾਈਨਸ ਦੀ ਹੈ, ਤਾਂ ਇਹਦੇ ਨਾਲ ਮਾਈਨਸ ਲੱਗ ਜੂ ਤੁਹਾਡਾ ਆਨਸਰ। ਹੁਣ ਦੇਖੋ ਮਾਈਨਸ ਮਾਈਨਸ ਪਲੱਸ, ਠੀਕ, ਕਿੰਨਾ ਹੈ? 4 11। ਕੁਛ ਨਹੀਂ ਦੇਖਣਾ, ਸਿੱਧਾ ਮਾਈਨਸ ਲਿਖੋ ਆਨਸਰ। ਠੀਕ, ਸੌਖੇ ਨੇ। ਆ ਬਰੈਕਟਾਂ ਨੂੰ, ਬਰੈਕਟਾਂ ਦਾ ਮਤਲਬ ਕੀ ਹੁੰਦਾ?
ਬਰੈਕਟ ਨੂੰ ਸਿੰਪਲ ਲਿਖੋ, -3 ਪਲੱਸ 7। ਇੱਥੇ ਬਰੈਕਟ ਦਾ ਮਤਲਬ ਕਿਉਂ ਲਿਖਿਆ? ਕਿਉਂਕਿ ਇੱਥੇ ਪਲੱਸ ਹੈ, ਇੱਥੇ ਮਾਈਨਸ, ਪਲੱਸ ਮਾਈਨਸ ਮਾਈਨਸ। ਪਹਿਲਾਂ ਜਾਂ ਤਾਂ ਪਲੱਸ ਜਾਂ ਮਾਈਨਸ, ਦੋਨਾਂ ਚੋਂ ਇੱਕ ਚੀਜ਼ ਕਰ ਲਓ, ਦੋਨੋਂ ਮਾਈਨਸ ਕਰ ਲਓ। ਚਲੋ, ਇੱਥੇ ਹੀ ਮਾਈਨਸ ਹੈ, ਇਹ ਮਾਈਨਸ, ਮਾਈਨਸ ਮਾਈਨਸ ਪਲੱਸ, 8 ਤੇ 3 11, ਪਲੱਸ 7 ਐਜ਼ it is ਰਹਿ ਜੂ। ਹੁਣ ਮਾਈਨਸ ਪਲੱਸ ਮਾਈਨਸ, 11 7 ਕੱਢੇ 3। ਵੱਡੀ ਸੰਖਿਆ ਕਿਹੜੀ ਸੀ? 11, ਤਾਂ ਆਨਸਰ 3। ਠੀਕ, ਐਜ਼ it is. ਪਹਿਲਾਂ ਬਰੈਕਟ ਹੱਲ ਕਰਾਂਗੇ, minus minus plus, plus minus minus, minus minus ਵਾਲਿਆਂ ਨੂੰ ਪਲੱਸ ਕਰ ਲਾਂਗੇ ਕਿਉਂਕਿ ਮਾਈਨਸ ਮਾਈਨਸ ਪਲੱਸ ਹੁੰਦਾ। 25 ਤੇ 12 37, ਪਲੱਸ 17। ਹੁਣ ਮਾਈਨਸ ਪਲੱਸ ਮਾਈਨਸ ਮਾਈਨਸ ਕਰ ਦਿਓ। ਵੱਡੀ ਸੰਖਿਆ ਕਿਹੜੀ ਸੀ? 37, ਤਾਂ ਇਹਦੇ ਨਾਲ ਮਾਈਨਸ ਲੱਗ ਜੂ। ਠੀਕ, ਅੱਗੇ ਬਰੈਕਟ ਹੱਲ ਕਰਾਂਗੇ। ਪਹਿਲਾਂ 15 ਮਾਈਨਸ ਮਾਈਨਸ ਪਲੱਸ 5, ਫਿਰ plus 12, plus minus minus 8, plus minus minus 3। ਹੁਣ ਪਹਿਲਾਂ ਸਾਰੇ ਪਲੱਸ ਵਾਲੇ ਕਰ ਲਓ। ਦੇਖੋ, ਇਹਦੇ ਨਾਲ ਵੀ ਪਲੱਸ ਲੱਗਿਆ, ਇਹਦੇ ਨਾਲ ਵੀ ਪਲੱਸ ਲੱਗਿਆ, ਇਹਦੇ ਨਾਲ ਵੀ ਪਲੱਸ। 15 5 20, 20 ਤੇ 10 30 ਤੇ 2 32। ਠੀਕ ਹੈ, ਇਹ ਮਾਈਨਸ ਮਾਈਨਸ ਕੀ ਹੋਣਗੇ? ਪਲੱਸ 11। 32 ਚੋਂ 11 ਕੱਢਣੇ ਨੇ, ਆ ਤੁਹਾਡਾ ਆਨਸਰ। ਠੀਕ ਹੈ, ਈਜ਼ੀ ਹੈ। ਇਹ ਥੋੜੀ ਰਕਮ ਦੂਜਾ ਆ ਗਿਆ। ਦੇਖੋ, ਦੋ ਸੰਪੂਰਨ ਸੰਖਿਆਵਾਂ ਨੇ ਜਿਹਨਾਂ ਅੰਤਰ 10 ਹੈ। ਪਹਿਲੀ ਸੰਖਿਆ ਜੇਕਰ 17 ਹੋਵੇ ਤਾਂ ਦੂਜੀ ਪਤਾ ਕਰੋ। ਪਹਿਲੀ ਸੰਖਿਆ ਕਿਹੜੀ ਹੈ? 17। ਅੰਤਰ ਕਿੰਨਾ? ਮਾਈਨਸ 10। ਦੋਨਾਂ ਦੇ ਜੇਕਰ ਅੰਤਰ 10 ਹੈ ਤਾਂ ਜੇਕਰ ਆਪਾਂ ਦੋਨਾਂ ਨੂੰ ਜੋੜ ਦਈਏ ਤਾਂ ਨਿਕਲੇ ਸੰਖਿਆ। ਠੀਕ ਹੈ, ਜਾਂ ਅੰਤਰ ਮਤਲਬ ਇਹਦੇ ਵਿੱਚੋਂ ਕੀ ਮਾਈਨਸ ਕਰੀਏ ਕੀ ਮਾਈਨਸ 10 ਆਵੇ, ਸਿੱਧੀ ਗੱਲ ਹੈ ਇਹ। ਠੀਕ ਹੈ, ਕੀ ਮਾਈਨਸ ਕਰਾਂਗੇ? ਆਪਾਂ ਨੂੰ ਪਤਾ ਮਾਈਨਸ ਹੈ, ਮਤਲਬ ਵੱਡੀ ਸੰਖਿਆ ਹੋਊਗੀ ਇੱਥੇ। ਠੀਕ, ਵੱਡੀ। ਹੁਣ ਮਾਈਨਸ ਕਰਕੇ ਆਣਾ ਚਾਹੀਦਾ ਆਪਣੇ ਕੋਲ 10। ਆਪਾਂ ਨੂੰ ਪਤਾ ਇਹਦੇ ਵਿੱਚ 10 ਜੋੜ ਦਿਓ ਪਹਿਲਾਂ ਤਾਂ, ਕਿੰਨਾ ਆ ਗਿਆ? 27। ਤਾਂ ਸੰਖਿਆ ਕਿਹੜੀ ਹੋਊਗੀ? ਮਾਈਨਸ 27। ਮਾਈਨਸ ਕਿਉਂ? ਕਿਉਂਕਿ ਇੱਥੇ ਮਾਈਨਸ ਆ, ਵੱਡੀ ਸੰਖਿਆ ਦੇ ਨਾਲ ਜਿਹੜਾ ਸਾਈਨ ਲੱਗਾ ਉਹ ਇੱਥੇ ਲੱਗੇ ਹੋਊ। ਠੀਕ, ਅਗਲਾ ਸਵਾਲ ਤੁਸੀਂ ਇੱਥੇ ਦੇਖ ਲਓ। ਠੀਕ ਹੈ, ਕਹਿੰਦਾ ਸੂਰਜ ਚੜ੍ਹਨ ਸਮੇਂ ਮਾਈਨਸ 7 ਹੁੰਦਾ, ਠੀਕ। ਦੁਪਹਿਰ ਵੇਲੇ ਤਾਪਮਾਨ 13 ਪਲੱਸ ਕਿਉਂ ਲਿਖਿਆ? ਕਿਉਂਕਿ ਵੱਧ ਜਾਂਦਾ। ਰਾਤ ਵੇਲੇ ਘਟਿਆ ਸੀ, ਮਾਈਨਸ। ਕਹਿੰਦਾ ਖਤਮ ਹੋਣ ਤੱਕ ਕਿੰਨਾ ਹੋਊ? ਆਪਾਂ ਸਾਰਿਆਂ ਨੂੰ ਲਿਖ ਲਿਆ, -7 ਪਲੱਸ 13 ਪਲੱਸ -8, ਠੀਕ। -7 ਪਲੱਸ 13 ਪਲੱਸ ਮਾਈਨਸ ਮਾਈਨਸ 8, ਠੀਕ ਹੈ। ਹੁਣ 13 ਜਿਹੜੇ ਮਾਈਨਸ ਵਾਲੇ ਨੇ ਸੇਮ ਕਰਨੇ ਨੇ, ਮਾਈਨਸ ਮਾਈਨਸ ਪਲੱਸ ਹੋਇਆ, 8 7 15, 13 ਆਪਣੇ ਐਜ਼ it is ਲਿਖ ਲਿਆ। 15 ਚੋਂ 13 ਕੱਢੇ 2, ਮਾਈਨਸ ਕਿਉਂ ਲਿਖਿਆ? ਕਿਉਂਕਿ ਸਾਈਨ 15 ਦਾ ਵੱਡਾ, ਠੀਕ। ਇਹ ਸਵਾਲ ਕੁਝ ਸਵਾਲ ਨੇ ਗੁਣਾ ਵਾਲੇ ਵੀ ਨੇ, ਠੀਕ ਹੈ। ਉਹ ਗੁਣਾ ਵਾਲੇ ਮੈਂ ਤੁਹਾਨੂੰ ਕਰਕੇ ਦਿਖਾਣਾ। ਪਹਿਲਾਂ 15 ਨੂੰ 14 ਨਾਲ ਗੁਣਾ ਕਰਿਆ ਤਾਂ ਕਿੰਨਾ ਹੈ? 15 ਚੌਕੇ 60, ਠੀਕ, 60 ਆ ਗਿਆ, 60 ਮਾਈਨਸ ਮਾਈਨਸ ਪਲੱਸ ਹੋ ਜਾਣਗੇ, ਠੀਕ ਹੈ। ਗੁਣਾ ਇੱਥੇ ਮਾਈਨਸ 5, ਹੁਣ ਇੱਥੇ ਪਲੱਸ ਇੱਥੇ ਮਾਈਨਸ ਆ, ਮਾਈਨਸ ਆ ਜੂ, 6 5 30, 300 ਆਨਸਰ। ਗੁਣਾ ਤਾਂ ਬਹੁਤ ਸੌਖੀ ਹੈ ਕਿਉਂਕਿ ਬਸ ਸਾਈਨ ਦਾ ਧਿਆਨ ਰੱਖਣਾ। ਜੇਕਰ ਪਲੱਸ ਪਲੱਸ ਆ ਫਿਰ ਤਾਂ ਆਨਸਰ ਪਲੱਸ 'ਚ ਹੀ ਆਊ, ਜੇਕਰ 1 ਮਾਈਨਸ ਹੈ 1 ਪਲੱਸ ਆ ਫਿਰ ਵੀ ਮਾਈਨਸ 'ਚ ਆਊ, ਜੇਕਰ 1 ਮਾਈਨਸ ਹੈ, ਜੇਕਰ 1 ਪਲੱਸ 1 ਮਾਈਨਸ ਫਿਰ ਵੀ ਮਾਈਨਸ 'ਚ ਆਊ, ਜੇ ਦੋਨੋਂ ਮਾਈਨਸ 'ਚ ਨੇ ਤਾਂ ਆਨਸਰ ਪਲੱਸ 'ਚ ਆਊ, ਠੀਕ ਹੈ। ਦੇਖੋ ਦੇਖੋ, ਮਾਈਨਸ ਮਾਈਨਸ ਪਲੱਸ, 8 5 40 ਗੁਣਾ 9, 9 ਚੌਕਾ 36 ਆਨਸਰ, ਠੀਕ। ਇਹ ਪੜਤਾਲ ਕਰਨੀ ਕਿ ਇੱਧਰ ਵੀ ਸੇਮ ਆ ਕਿ ਇੱਧਰ ਵੀ ਦੋਨੋਂ ਬਰਾਬਰ ਹੈਗੇ ਨੇ ਕਿ ਨਹੀਂ ਹੈਗੇ। ਆਪਾਂ ਕਰਕੇ ਦੇਖਦੇ ਹਾਂ। ਪਹਿਲਾਂ ਲੈਫਟ ਹੈਂਡ ਸਾਈਡ ਲੈ ਲਾਂਗੇ, ਇਸ ਸਾਈਡ ਵਾਲੀ, 15 ਗੁਣਾ 9 ਪਲੱਸ ਮਾਈਨਸ ਮਾਈਨਸ 6, 15 ਗੁਣਾ 9 ਚੋਂ 6 ਕੱਢੇ 4, 15 ਚੌਕੇ 60। ਇੱਕ ਪਾਸੇ ਇੱਧਰਲੀ ਸਾਈਡ 60 ਹੈਗਾ, ਇੱਧਰਲੀ ਸਾਈਡ ਦੇਖਦੇ ਹਾਂ। 15 9 ਨਾਲ ਗੁਣਾ ਕਰਾਂ, 9 5 45, 4 9 ਤੇ 4 13। ਦੇਖੋ ਇਹ 135 ਦੇ ਵਿੱਚ ਕੁਛ ਵੀ ਜੋੜਾਂਗੇ ਤਾਂ ਨੰਬਰ ਵਧੂਗਾ ਹੀ ਵਧੂਗਾ, ਠੀਕ ਹੈ। ਜਾਂ ਨਹੀਂ, ਇਹਨੂੰ ਦੂਜੇ ਤਰੀਕੇ ਨਾਲ ਕਰਦੇ ਹਾਂ। ਇੱਧਰ ਹੀ 15 ਕਾਮਨ ਆ, ਇੱਧਰ ਹੀ 15 ਕਾਮਨ, 15 ਸਾਂਝਾ ਕੱਢ ਲਓ। ਇੱਥੇ ਕੀ ਰਹਿ ਗਿਆ? 9 ਪਲੱਸ ਇੱਥੇ ਕੀ ਰਹਿ ਗਿਆ? ਮਾਈਨਸ 6, ਸੌਰੀ ਗਲਤ ਹੋ ਗਿਆ ਸੀ, 15 ਸੇਮ ਹੀ ਬਣ ਗਿਆ, ਇੱਥੇ 3 ਆਉਣਾ ਸੀ, ਮਾਈਨਸ 6।
9 'ਚ ਫਿਰ 3, ਦੋਨੋਂ ਕੀ ਨੇ? ਬਰਾਬਰ ਨੇ, ਤਾਂ ਆਪਾਂ ਲਿਖ ਦਾਂਗੇ ਲੈਫਟ ਹੈਂਡ ਸਾਈਡ ਬਰਾਬਰ ਹੈ ਰਾਈਟ ਹੈਂਡ ਸਾਈਡ। ਠੀਕ, ਇਹ ਸਵਾਲ, ਇੱਕ ਸਵਾਲ ਮੈਂ ਕਰਵਾਉਣਾ, ਦੂਜਾ ਤੁਸੀਂ ਖੁਦ ਕਰ ਲੈਣਾ। ਜੇਕਰ ਦੋਨੋਂ ਹੀ ਸੇਮ ਹੋਣ, ਜੇਕਰ ਇੱਥੇ 15, ਇੱਥੇ 15 ਲਿਖਿਆ ਜਾਊ, ਠੀਕ ਹੈ, ਗਲਤ ਲਿਖਿਆ ਗਿਆ। 15 ਨੂੰ ਆਪਾਂ ਸਾਂਝਾ ਕੱਢ ਲਾਂਗੇ, ਤਾਂ ਇੱਥੇ -5 ਹੀ ਹੋਊ ਕਿਉਂਕਿ b common ਨਿਕਲ ਜੂ। ਇੱਥੇ b ਹੈ, ਇੱਥੇ b ਹੈ, ਮਾਈਨਸ b ਨੂੰ ਅੰਦਰ ਬਾਹਰ ਕੱਢ ਲਾਂਗੇ ਆਪਾਂ, ਠੀਕ ਹੈ, ਅੰਦਰੋਂ ਬਾਹਰ ਕੱਢ ਲਾਂਗੇ। ਇੱਥੇ ਕੀ ਰਹਿ ਗਿਆ? 15 ਪਲੱਸ ਇੱਥੇ ਕੀ ਰਹਿ ਗਿਆ? -5। ਮਾਈਨਸ b as it is ਲਿਖਾਂਗੇ। 15 ਪਲੱਸ ਮਾਈਨਸ ਮਾਈਨਸ, 15 ਚੋਂ 5 ਕੱਢੇ 10, ਗੁਣਾ ਮਾਈਨਸ b ਬਾਹਰ ਸੀ, ਕਿੰਨਾ ਆ ਗਿਆ? 200 ਮਾਈਨਸ ਦਾ। ਠੀਕ, ਇਹ ਸਵਾਲ, ਦੂਜਾ ਸਵਾਲ ਤੁਸੀਂ ਆਪ ਕਰਨਾ, ਠੀਕ ਹੈ। ਇਹ ਵਾਲਾ 510 45 510, ਇਹਦੇ ਵਿੱਚ ਵੀ 510 ਕੀ ਹੋਊਗਾ? ਕਾਮਨ ਨਿਕਲੂ। ਠੀਕ, ਅੱਗੇ ਭਾਗ ਦੇਖੋ, ਇਹ ਈਜ਼ੀ ਆ, ਈਜ਼ੀ ਹੈ, ਤੁਸੀਂ ਭਾਗ ਕਰ ਲਓਗੇ, ਇਹ ਵੀ ਕਰ ਲਓਗੇ, ਠੀਕ ਹੈ। ਇਹ ਸਵਾਲ ਸਾਰੇ ਨੇ ਕਰਨਾ ਤੇ ਮੈਨੂੰ ਕਰਕੇ ਦੱਸਣਾ ਕਿ ਵੀ ਤੁਹਾਡੇ ਤੋਂ ਹੱਲ ਹੁੰਦਾ ਕਿ ਨਹੀਂ ਹੁੰਦਾ, ਠੀਕ ਹੈ। ਇਹਦਾ ਆਨਸਰ ਜਾਂ ਕਮੈਂਟ ਕਰ ਦਿਓ, ਜਾਂ ਜਿਹੜੇ ਮੇਰੇ ਸਕੂਲ ਦੇ ਬੱਚੇ ਨੇ ਉਹ ਮੈਨੂੰ WhatsApp ਵੀ ਕਰ ਸਕਦੇ ਨੇ, ਠੀਕ ਹੈ। ਇਹ ਸਵਾਲ ਜ਼ਰੂਰ ਹੱਲ ਕਰਿਓ, ਠੀਕ। ਇਹ ਸੀ ਤੁਹਾਡਾ ਪਹਿਲਾ ਚੈਪਟਰ, ਠੀਕ ਹੈ। ਤੇ ਲਾਈਕ ਸ਼ੇਅਰ ਤਾਂ ਤੁਸੀਂ ਕਰਨੀ ਹੈ, ਮੈਨੂੰ ਪਤਾ ਕਰ ਹੀ ਦਊਂਗਾ। ਜੇ ਚੰਗਾ ਲੱਗਿਆ ਕਮੈਂਟ 'ਚ ਜ਼ਰੂਰ ਲਿਖਿਓ। ਜੇ ਕੁਛ ਮੈਂ ਤੇਜ਼ ਕਰਾ ਰਿਹਾ ਜਾਂ ਠੀਕ ਢੰਗ ਨਾਲ ਨਹੀਂ ਵਿਜ਼ੀਬਲ ਹੈਗਾ, ਦਿਖ ਨਹੀਂ ਰਿਹਾ, ਤਾਂ ਉਹ ਵੀ ਜ਼ਰੂਰ ਦੱਸਿਓ ਕਿ ਅਗਲੀ ਵੀਡੀਓ 'ਚ ਮੈਂ ਥੋੜ੍ਹਾ ਜਿਹਾ ਹੋਰ ਇੰਪਰੂਵਮੈਂਟ ਕਰ ਸਕਾਂ, ਠੀਕ ਹੈ। Thank you. ਅਤੇ ਸਵਾਲ ਜ਼ਰੂਰ ਕੱਢਿਓ ਜਿਹੜੇ ਤੁਹਾਡੇ ਮੈਥ 'ਚ ਦਿੱਤੇ ਹੋਏ ਨੇ, ਠੀਕ, ਪ੍ਰੈਕਟਿਸ ਜ਼ਰੂਰ ਕਰਨੀ।